ਆ ਦੇਖੋ, ਮੇਰੇ ਨਾ ਕਾਫੀ ਦੇਰ ਤੋਂ ਨੀ ਪੇਨ ਸੀਗੀ ਤੇ ਆ ਦੇਖੋ, ਸਾਰਾ ਆਹ ਜਿਹੜਾ ਹੁਣ ਨੀਲਾ ਹੋ ਗਿਆ, ਬਲੈਕ ਹੋਣਾ ਸ਼ੁਰੂ ਹੋ ਗਿਆ ਆਹ ਵਾਲਾ। ਤੇ ਪਹਿਲਾਂ ਇਹ ਬਿਲਕੁਲ ਲਾਲ ਲਾਲ ਹੋ ਗਿਆ ਸੀ ਤੇ ਆ ਸਾਰੇ ਮੇਰੇ ਸਵੈਲਿੰਗ ਹੋ ਗਈ ਤੇ ਇੱਧਰੋਂ ਉੱਧਰੋਂ ਦੇਖੋ ਸਾਰਾ ਕਿਤੇ ਇੱਧਰੋਂ ਵੀ ਬਲੱਡ ਜਿਹੜਾ ਮੇਰਾ ਖੜਨਾ, ਆਹ ਦੇਖੋ, ਬਲੈਕ ਹੋ ਗਿਆ ਸਾਰਾ। ਤੇ ਇਹ ਮੇਰੇ ਹੱਥ ਇੱਕ ਰੈਮਡੀਜ਼ ਲੱਗੀ, ਹੋਮ ਰੈਮਡੀਜ਼ ਆ, ਮਤਲਬ ਕਿ ਆਪਾਂ ਘਰੇ ਜਿਹੜੀਆਂ ਚੀਜ਼ਾਂ ਬਣਾਉਂਦੇ ਆ। ਦੇਖੋ ਤੁਸੀਂ ਹੁਣ ਸਾਰਾ ਇਹ ਤਾਂ ਇੱਕਦਮ ਲਾਲ ਹੋ ਗਿਆ ਸੀ ਇੰਨਾ ਤੇ ਮੈਨੂੰ ਬਹੁਤ ਟੈਨਸ਼ਨ ਹੋ ਗਈ ਤੇ ਮੇਰੇ ਪੇਨ ਵੀ ਜਿਹੜੀ ਇੱਕਦਮ ਮਤਲਬ ਕਿ ਅਨਟੋਲਰੇਬਲ, ਜਿਹਨੂੰ ਕਹਿੰਦੇ ਕਿ ਦਰਦ ਸਹਿਆ ਨਹੀਂ ਸੀ ਜਾਂਦਾ, ਤੇ ਇੰਨੀ ਜ਼ਿਆਦਾ ਦਰਦ ਹੋਣ ਲੱਗ ਪਈ। ਤੇ ਇਹ ਮੈਂ ਚੀਜ਼ ਅੱਜ ਅਪਲਾਈ ਕੀਤੀ ਆ ਤੇ ਆ ਮੈਂ ਕਿਹਾ ਚਲੋ ਤੁਹਾਡੇ ਨਾਲ ਸਾਰਿਆਂ ਨਾਲ ਸ਼ੇਅਰ ਕਰਾਂ, ਕਿਉਂਕਿ ਇਹ ਜਿਹੜੀ ਚੀਜ਼ ਹੈਗੀ ਅੱਜ ਕੱਲ੍ਹ ਬਹੁਤ ਜ਼ਿਆਦਾ ਕਾਮਨ ਹੋ ਚੁੱਕੀ ਆ। ਤਾਂ ਚਲੋ ਮੈਂ ਤੁਹਾਨੂੰ ਦਿਖਾਵਾਂ। ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ ਤੇ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋ। ਸਾਰਿਆਂ ਦਾ ਤੁਹਾਡਾ ਸਵਾਗਤ ਹੈ। ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਆ, ਉਹਨਾਂ ਦਾ ਵੀ ਬਹੁਤ ਬਹੁਤ ਸਵਾਗਤ ਹੈ। ਤਾਂ all family members, our YouTube family members, welcome to my channel Dynamic Passion Fire ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤਾਂ ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਆ ਵੀਵਰਸ, ਤੇ ਉਹਨਾਂ ਨੂੰ ਗੁਜ਼ਾਰਿਸ਼ ਆ ਕਿ ਉਹ ਸਬਸਕ੍ਰਾਈਬ ਕਰ ਲੈਣ ਮੇਰਾ ਚੈਨਲ ਤੇ ਨਾਲ ਹੀ ਬੈਲ ਆਈਕਨ ਦਾ ਬਟਨ ਹੈਗਾ, ਉਹਨੂੰ ਵੀ ਦਬਾ ਲੈਣ। ਤਾਂ ਅੱਜ ਆਪਾਂ ਗੱਲ ਕਰਨ ਜਾ ਰਹੇ ਹੈਗੇ ਆ ਕਿ ਅੱਜ ਕੱਲ੍ਹ ਸਾਰਿਆਂ ਨੂੰ ਆਰਥਰਾਈਟਸ, ਜੁਆਇੰਟਸ ਪੇਨ ਹੋ ਰਹੀ ਆ ਔਰ ਛੋਟੇ ਤੋਂ ਲੈ ਕੇ ਵੱਡੇ ਤੱਕ ਵਿੱਚ ਬੜੀਆਂ ਪ੍ਰੋਬਲਮਸ ਆ ਰਹੀਆਂ। ਤਾਂ ਛੋਟੇ ਛੋਟੇ ਬੱਚਿਆਂ ਨੂੰ ਤੁਸੀਂ ਕੋਈ ਕੰਮ ਕਹਿੰਦੇ ਆ ਤਾਂ ਉਹ ਕਹਿੰਦੇ ਜੀ ਨਹੀਂ, ਮੈਥੋਂ ਨਹੀਂ ਹੁੰਦਾ, ਮੈਂ ਥੱਕ ਗਿਆ। ਆਪਾਂ ਖੁਦ ਹਲੇ ਤੱਕ ਕੰਮ ਕਰੀ ਜਾਂਦੇ ਆ, ਹੈ ਨਾ। ਤਾਂ ਜਿਹੜੀ ਯੰਗ ਜਨਰੇਸ਼ਨ ਆ, ਉਹਨਾਂ ਦਾ ਵੀ ਇਹ ਹਾਲ ਆ। ਤਾਂ ਸਾਰਿਆਂ ਨਾਲੋਂ ਵੱਡੀ ਸਮੱਸਿਆ ਤੇ ਜਿਹੜੀ ਆਪਾਂ ਗੱਲ ਕਰਨ ਲੱਗੇ ਹੈਗੇ ਆ, ਉਹ ਜੁਆਇੰਟਸ ਪੇਨ ਤੇ ਕਰਦੇ ਆ, ਜਿਹਦੇ ਵਿੱਚ ਨੀਜ਼ ਇੱਕ ਹੈਗੇ ਆ ਮੇਨ, ਗੋਡੇ। ਤੇ ਵੀ ਹਰ ਇੱਕ ਨੂੰ ਗੋਡਿਆਂ ਦੀ ਪ੍ਰੋਬਲਮ ਜਿਹੜੀ ਉਹ ਆਈ ਜਾਂਦੀ ਹੈਗੀ ਆ। ਜਿਵੇਂ ਕੋਈ ਪਲੇਅਰ ਲੈ ਲਓ, ਹੈ ਨਾ, ਉਹਨਾਂ ਦੇ ਤਾਂ ਕਈ ਵਾਰ ਚਲੋ ਸੱਟ ਫੇਟ ਵੱਜ ਜਾਂਦੀ ਆ ਤਾਂ ਉਹਨਾਂ ਨੂੰ ਤਾਂ ਪ੍ਰੋਬਲਮ ਹੋ ਜਾਂਦੀ ਆ। ਜਿਹੜੇ ਯੰਗੈਸਟ ਹੈਗੇ ਆ, ਉਹਨਾਂ ਨੂੰ ਕਿਉਂ ਹੁੰਦੀ ਆ? ਵਰਕਿੰਗ ਉਹਨਾਂ ਦੇ ਮੈਂਟਲੀ ਜਿਹੜਾ ਅੱਜ ਕੱਲ੍ਹ ਵਰਕਿੰਗ ਲੋਡ ਜਿਹੜੇ ਕਾਫੀ ਰਹਿੰਦਾ ਹੈਗਾ ਨਾ, ਵਰਕ ਦਾ ਪ੍ਰੈਸ਼ਰ ਇੰਨਾ ਕੁ ਰਹਿੰਦਾ ਕਿ ਉਹਨਾਂ ਨੂੰ ਕਈ ਵਾਰ ਪਤਾ ਨਹੀਂ ਲੱਗਦਾ ਹੈਗਾ ਕਿ ਅਸੀਂ ਕਿਸ ਪੋਸਚਰ 'ਚ ਬੈਠੇ ਹਾਂ। ਉਹਨਾਂ ਦਾ ਬੈਠਣ ਦਾ ਜਿਵੇਂ ਝੁੱਕ ਕੇ ਬੈਠੇ ਰਹੇ ਸਾਰਾ ਦਿਨ, ਹੈ ਨਾ। ਹਾਲਾਂਕਿ ਸਾਨੂੰ ਜਿਹੜੇ ਮਤਲਬ ਕਿ ਡਾਕਟਰਸ ਹੈਗੇ, ਉਹ ਇੱਦਾਂ ਕਹਿੰਦੇ ਕਿ ਤੁਸੀਂ ਇਸ ਤਰ੍ਹਾਂ ਬੈਠੋ, ਟੇਬਲ ਤੁਹਾਡੇ ਅਕੋਰਡਿੰਗ ਐਂ ਹੋਣਾ ਚਾਹੀਦਾ ਵੀ ਜਿਹੜੀ ਤੁਸੀਂ ਰੀੜ੍ਹ ਦੀ ਹੱਡੀ ਆ, ਉਹਦੇ 'ਤੇ ਪ੍ਰੈਸ਼ਰ ਨਹੀਂ ਪਾਉਣਾ। ਚਲੋ ਐਨੀ how ਕਦੇ ਨਾ ਕਦੇ ਹੋ ਜਾਂਦਾ, ਧਿਆਨ ਨਹੀਂ ਰੱਖਿਆ ਜਾਂਦਾ। ਤਾਂ ਜਿਹੜੇ ਓਲਡ ਏਜ ਹੋ ਗਏ ਹੈਗੇ ਆ, 60 ਅਬਵ ਹੈਗੇ ਆ, ਤਾਂ ਉਹਨਾਂ ਨੂੰ ਪ੍ਰੋਬਲਮ ਜਿਹੜੀ ਹੈਗੀ ਆ ਇਹ ਇਸ ਕਰਕੇ ਵੀ ਹੋ ਜਾਂਦੀ ਆ।
ਤਾਂ ਮੈਨੂੰ ਖੁਦ ਨੂੰ ਪ੍ਰੋਬਲਮ ਇਹ ਹੋਈ ਆ ਤੇ ਜਿਹੜੀ ਮੈਂ ਤੁਹਾਨੂੰ ਸਟਾਰਟਿੰਗ ਦੇ ਵਿੱਚ ਦਿਖਾਈ ਆ ਪ੍ਰੋਬਲਮ। ਤੇ ਹੁਣ ਤੁਹਾਨੂੰ ਮੈਂ ਉਹਦੇ ਬਾਰੇ ਦੱਸਦੀ ਹਾਂ ਕਿ ਮੈਂ ਹਾਈ ਬੀਪੀ ਦੀ ਪੇਸ਼ੈਂਟ ਕਰਕੇ ਮੈਨੂੰ ਜਿਹੜੀ ਕੋਈ ਵੀ ਜਿਹੜੀ ਮੈਡੀਸਨ ਉਹ ਸੂਟ ਨਹੀਂ ਕਰਦੀ। ਪੇਨ ਕਿਲਰ ਕੋਈ ਖਾਂਦੀ ਆ ਤਾਂ ਉਹਦੇ ਨਾਲ ਕਨਸਟੀਪੇਸ਼ਨ ਹੋ ਜਾਂਦੀ ਆ, ਤੇ ਜਿਹੜੀ ਉਹ ਗਲੂਕੋਜ਼ਾਮਾਈਨ ਵਗੈਰਾ ਜਾਂ ਕੁਛ ਵੀ ਦਿੰਦੇ ਆ ਮੈਨੂੰ, ਤਾਂ ਉਹਦੇ ਨਾਲ ਮੇਰਾ ਬੀਪੀ ਰਾਈਜ਼ ਹੋ ਜਾਂਦਾ। ਤਾਂ ਮੇਰੇ ਕੋਲ ਇੱਕ ਬੁੱਕ ਹੈਗੀ ਆ ਨੇਚਰ ਕਿਉਰ, ਉਹਨੂੰ ਮੈਂ ਆਲਵੇਜ਼ ਪੜ੍ਹਦੀ ਰਹਿੰਦੀ ਹਾਂ। ਉਹ ਬੁੱਕ ਆ ਜਿਹੜੀ ਸਾਨੂੰ ਸਾਰਿਆਂ ਨੂੰ ਕੁਦਰਤ ਦੇ ਨੇੜੇ ਕਰਦੀ ਆ। ਕੁਦਰਤ ਦੇ ਨੇੜੇ ਕਰਕੇ ਖਾਂਦੀ ਆ ਤਾਂ ਉਹਦੇ ਨਾਲ ਕਨਸਟੀਪੇਸ਼ਨ ਹੋ ਜਾਂਦੀ ਆ, ਤੇ ਜਿਹੜੀ ਉਹ ਗਲੂਕੋਜ਼ਾਮਾਈਨ ਵਗੈਰਾ ਜਾਂ ਕੁਛ ਵੀ ਦਿੰਦੇ ਆ ਮੈਨੂੰ, ਤਾਂ ਉਹਦੇ ਨਾਲ ਮੇਰਾ ਬੀਪੀ ਰਾਈਜ਼ ਹੋ ਜਾਂਦਾ। ਤਾਂ ਮੇਰੇ ਕੋਲ ਇੱਕ ਬੁੱਕ ਹੈਗੀ ਆ ਨੇਚਰ ਕਿਉਰ, ਉਹਨੂੰ ਮੈਂ ਆਲਵੇਜ਼ ਪੜ੍ਹਦੀ ਰਹਿੰਦੀ ਹਾਂ। ਉਹ ਬੁੱਕ ਆ ਜਿਹੜੀ ਸਾਨੂੰ ਸਾਰਿਆਂ ਨੂੰ ਕੁਦਰਤ ਦੇ ਨੇੜੇ ਕਰਦੀ ਆ। ਕੁਦਰਤ ਦੇ ਨੇੜੇ ਕਰਕੇ ਕਿ ਤੁਸੀਂ ਆਪਣਾ ਜਿਹੜਾ ਦੇਸੀ ਚੀਜ਼ਾਂ ਅਪਣਾਓ ਵੱਧ ਤੋਂ ਵੱਧ। ਉਹ ਕਹਿੰਦੇ ਕਿ ਜਿਹੜੇ ਪੰਜ ਤੱਤ ਆ, ਹੈ ਨਾ, ਧਰਤੀ, ਆਕਾਸ਼, ਹਵਾ, ਪਾਣੀ ਤੇ ਅਗਨੀ, ਇਹਨਾਂ ਪੰਜਾਂ ਚੀਜ਼ਾਂ ਨੂੰ ਹੀ ਤੁਸੀਂ ਟੱਚ ਕਰੋ ਤੇ ਤੁਹਾਨੂੰ ਜਿਹੜੀ ਕੋਈ ਵੀ ਬਿਮਾਰੀ ਆ ਉਹ ਨਹੀਂ ਲੱਗੂਗੀ। ਤਾਂ ਅੱਜ ਆਪਾਂ ਉਹਨਾਂ ਚੀਜ਼ਾਂ ਬਾਰੇ ਹੀ ਤੁਹਾਡੇ ਨਾਲ ਮੈਂ ਰੂਬਰੂ ਹੋਈ ਹਾਂ। ਤੇ ਇਹ ਮੈਂ ਮੈਡੀਸਨ ਬਣਾਈ ਆ, ਇਹ ਹੋਮ ਰੈਮਡੀਜ਼ ਹੈਗੀ ਆ ਇਹ। ਇਹਦੇ ਉੱਤੇ ਵੀ ਮੈਂ ਲਿਖ ਕੇ ਰੱਖਿਆ ਤਾਂ ਕਿ ਮੇਰੀ ਸ਼ੀਸ਼ੀ ਰਲ ਨਾ ਜਾਵੇ। ਇਹ ਕੱਚ ਦੀ ਸ਼ੀਸ਼ੀ ਸੀਗੀ ਇਹ, ਕਿਉਂਕਿ ਉਹ ਕੱਚ ਦੀ ਸ਼ੀਸ਼ੀ ਦੇ ਵਿੱਚ ਹੀ ਬਣਾ ਕੇ ਆਪਾਂ ਚੀਜ਼ ਉਹ ਪਾਉਣੀ ਆ। ਤਾਂ ਇਹਨੂੰ ਆਪਾਂ ਕੱਚ ਦੀ ਸ਼ੀਸ਼ੀ ਦੇ ਵਿੱਚ ਪਾ ਕੇ ਆ ਰੱਖ ਲਿਆ। ਤੇ ਇਹਦੇ ਵਾਸਤੇ ਮੈਂ ਹੁਣ ਗੱਲ ਕਰਦੀ ਹਾਂ ਕਿ ਆਪਾਂ ਲੈਣਾ ਕੀ ਕੀ ਆ। ਤੇ ਮੈਂ ਤੁਹਾਨੂੰ ਸਾਰਾ ਸਮਾਨ ਦਿਖਾਉਣੀ ਆ ਵੀ ਅਸੀਂ ਚੀਜ਼ਾਂ ਉਹ ਲੈਣੀਆਂ ਕਿੱਦਾਂ ਆ। ਦੇਖੋ, ਇਹ ਆਪਾਂ ਲੈਣੇ ਹੈਗੇ ਆ 100 ਗ੍ਰਾਮ ਅਲਸੀ ਲੈਣੀ ਆ ਤੇ 20 ਗ੍ਰਾਮ, ਆਹ ਆਪਣੇ ਕੋਲੇ 100 ਗ੍ਰਾਮ ਹੈਗੀ ਅਲਸੀ, ਇਹ ਹੈਗੀ ਆਪਣੇ ਕੋਲੇ 20 ਗ੍ਰਾਮ ਅਜਵੈਣ, ਤੇ ਇਹ ਆਪਣੇ ਕੋਲੇ 20 ਗ੍ਰਾਮ ਹੈਗੇ ਆ ਮੇਥੇ, ਚਾਹੇ ਵੱਡੇ ਲੈ ਲਓ ਚਾਹੇ ਛੋਟੇ ਲੈ ਲਓ, ਤੇ 20 ਗ੍ਰਾਮ ਹੀ ਆਪਣੇ ਕੋਲੇ ਸੁੰਢ ਆ, ਠੀਕ ਆ। ਤੇ ਇੱਕ ਹਲਦੀ ਆਪਾਂ ਇਹਦੇ ਵਿੱਚ ਮਿਕਸ ਕਰਨੀ ਹੈਗੀ ਆ, ਤੇ ਉਹ ਮੈਂ ਤੁਹਾਨੂੰ ਦੱਸਦੀ ਹਾਂ ਹੁਣ ਇਹ ਚੀਜ਼ਾਂ ਆਪਾਂ ਬਣਾਉਣੀਆਂ ਕਿਵੇਂ ਆ। ਤਾਂ ਇਹਨਾਂ ਚੀਜ਼ਾਂ ਨੂੰ ਬਣਾਉਣ ਦੇ ਵਾਸਤੇ ਇਹ ਅਸੀਂ ਪਹਿਲਾਂ ਅਲਸੀ ਲਵਾਂਗੇ ਸਾਰੀ, ਤਾਂ ਇਹਨੂੰ ਅਸੀਂ ਵਿਦਆਊਟ ਘਿਓ ਜਾਂ ਤੇਲ ਦੇ ਅਸੀਂ ਇਹਨੂੰ ਰੋਸਟ ਕਰਾਂਗੇ। ਹਲਕਾ ਇਹਨੂੰ ਰੋਸਟ ਕਰਨਾ, ਜਦੋਂ ਤਿੜਕ ਤਿੜਕ ਦੀ ਆਵਾਜ਼ ਆਉਣ ਲੱਗ ਜੇ ਤਾਂ ਮੰਨ ਲਓ ਕਿ ਇਹ ਰੋਸਟ ਹੋ ਗਈ ਚੀਜ਼। ਇਹਨੂੰ ਆਪਾਂ ਸਾਈਡ ਤੇ ਪਲੇਟ 'ਚ ਪਾ ਕੇ ਠੰਡਾ ਕਰ ਲੈਣਾ। ਐਵੇਂ ਅਜਵੈਣ ਰੋਸਟ ਕਰਨੀ ਆ, ਐਵੇਂ ਮੇਥੀ ਤੇ ਐਵੇਂ ਆਪਾਂ ਸੁੰਢ। ਸੁੰਢ ਮਾਰਕੀਟ ਦੇ ਵਿੱਚ ਤੁਸੀਂ ਪੀਸਿਆ ਪਸਾਇਆ ਨਹੀਂ ਲੈ ਕੇ ਆਉਣਾ, ਕਿਉਂਕਿ ਆਪਾਂ ਨੂੰ ਉਹਦੀ ਜਿਹੜੀ ਮਾਰਕੀਟ ਦੀ ਚੀਜ਼ ਦੀ ਗਰੰਟੀ ਨਹੀਂ ਹੈਗੀ ਕਿ ਉਹ ਅਸਲੀ ਆ ਕਿ ਨਕਲੀ ਆ। ਇਹਨਾਂ ਸਾਰੀਆਂ ਚੀਜ਼ਾਂ ਨੂੰ ਰੋਸਟ ਕਰਕੇ ਠੰਡਾ ਕਰਕੇ ਇਹਨਾਂ ਨੂੰ ਤੁਸੀਂ ਗ੍ਰਾਈਂਡ ਕਰ ਲੈਣਾ ਤੇ ਇਸ ਤਰ੍ਹਾਂ ਦੀ ਕੱਚ ਦੇ ਜਾਰ ਦੇ ਵਿੱਚ ਤੁਸੀਂ ਇਹਨੂੰ ਪਾ ਲੈਣਾ ਹੈਗਾ। ਤੇ ਵਿੱਚ ਇਹਦੇ ਤੁਸੀਂ ਜਦੋਂ ਸਾਰਾ ਇਹ ਗ੍ਰਾਈਂਡ ਹੋ ਗਿਆ ਤਾਂ ਤੁਸੀਂ ਇੱਕ ਛੋਟਾ ਆਹ 5 ਗ੍ਰਾਮ ਚਮਚਾ ਜਿਹੜਾ ਹੈਗਾ, 10 ਵੀ ਪਾ ਲਓਗੇ ਤਾਂ ਵੀ ਕੋਈ ਹਰਜ ਨਹੀਂ ਹੈਗਾ। ਤਾਂ ਹਲਦੀ ਐਡ ਕਰਨੀ ਆ, ਨਮਕ ਐਡ ਨਹੀਂ ਕਰਨਾ ਤੁਸੀਂ ਵਿੱਚ ਇਹਦੇ। ਤੇ ਬਾਕੀ ਸਾਰੀਆਂ ਚੀਜ਼ਾਂ ਨੂੰ ਮੈਂ ਫੇਰ ਤੋਂ ਦੁਬਾਰਾ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਲਿਖ ਕੇ ਕੱਲੀ ਕੱਲੀ ਚੀਜ਼ ਦੱਸ ਦੂੰਗੀ। ਤਾਂ ਐਵੇਂ ਤੁਸੀਂ ਇਹ ਸਾਰੀਆਂ ਚੀਜ਼ਾਂ ਰੋਸਟ ਕਰਕੇ ਬਣਾ ਲੈਣੀਆਂ ਹੈਗੀਆਂ ਤੇ ਬਣਾ ਕੇ ਕੱਚ ਦੀ ਚੀਜ਼ ਦੇ ਇਹਦੇ ਸ਼ੀਸ਼ੀ ਦੇ ਵਿੱਚ ਪਾ ਲੈਣੀਆਂ ਹੈਗੀਆਂ।
ਕਿ ਫਲੈਕਸ ਸੀਡ ਆ, ਜਿਹੜੇ ਕਿ ਓਮੇਗਾ 3 ਇਹਨਾਂ ਵਿੱਚ ਬਹੁਤ ਜ਼ਿਆਦਾ ਹੁੰਦਾ, ਤਾਂ ਇਹ ਸਾਡੇ ਜੁਆਇੰਟਸ ਨੂੰ ਗਰੀਸ ਪਹੁੰਚਾਉਂਦੇ ਆ, ਠੀਕ ਆ, ਉਹਦੀ ਮੋਬਿਲਿਟੀ ਵਧਾਉਂਦੇ ਆ। ਹੁਣ ਕਿੱਥੇ ਆਪਣੀਆਂ ਜਿਹੜੀਆਂ ਹੱਡੀਆਂ ਖੁਸ਼ਕ ਹੋ ਕੇ ਇਦਾਂ ਇੱਕ ਦੂਜੇ ਨਾਲ ਖਹਿ ਖਹਿ ਕੇ ਆਪਣੀ ਸਵੈਲਿੰਗ ਹੁੰਦੀ, ਕਿੱਥੇ ਉਹਨਾਂ ਨੇ ਇਦਾਂ ਸਲਾਈਟਲੀ ਚੱਲਣਾ, ਬਿਲਕੁਲ ਫਲੈਕਸ ਹੋ ਕੇ। ਫਲੈਕਸ ਮੀਨਸ ਕਿ ਫਲੈਕਸ ਸੀਡ ਨਾਲ ਚੱਲਦੀਆਂ ਤੇ ਰਿਲੈਕਸ ਹੋ ਜਾਣਗੀਆਂ ਆਪਣੇ ਆਪ, ਹੈ ਨਾ? ਫਲੈਕਸੀਬਿਲਿਟੀ ਵੱਧ ਜੂਗੀ, ਮਤਲਬ ਕਿ ਲਚਕ ਵੱਧ ਜੂਗੀ ਤੇ ਨਾਲ ਹੀ ਸਾਡੀ ਜਿਹੜੀ ਇਹ ਜੁਆਇੰਟਸ ਹੈਗੇ ਆ, ਉਹ ਰਿਲੈਕਸ ਹੋ ਜਾਣਗੇ। ਤੇ ਜਿਹੜੀ ਗਰੀਸ ਮੁੱਕੀ ਹੈਗੀ, ਇਹਦੇ ਨਾਲ ਕੀ ਹੋਊਗਾ? ਉਹ ਦੁਬਾਰਾ ਬਣਨੀ ਸਟਾਰਟ ਹੋ ਜੂਗੀ। ਕਾਰਟੀਲੇਜ ਜਿਹੜੀ ਹੈਗੀ, ਜਦੋਂ ਮੁੱਕਦੀ ਹੈ ਜੁਆਇੰਟਸ ਦੇ ਵਿੱਚੋਂ, ਤਾਂ ਹੀ ਸਾਨੂੰ ਜਿਹੜੀ ਇਹਦੀ ਪ੍ਰੋਬਲਮ ਆਉਂਦੀ ਆ। ਤੇ ਅਜਵੈਨ ਤੁਸੀਂ ਦੇਖੋ, ਇਹ ਵੀ ਇੱਕ ਭਾਰ ਘਟਾਉਣ ਦਾ ਕੰਮ ਕਰਦੀ ਆ, ਗਰਮ। ਇਹ ਜਿੰਨੀਆਂ ਸਾਡੀਆਂ ਬੈਡ ਕੋਲੇਸਟ੍ਰੋਲ ਹੈਗਾ, ਅਜਵੈਨ, ਮੇਥੀ ਤੇ ਸੁੰਢ, ਉਹ ਸਾਰਾ ਸਾਡੀਆਂ ਨਾੜਾਂ ਦੇ ਵਿੱਚੋਂ, ਅੰਤੜੀਆਂ ਦੇ ਵਿੱਚੋਂ ਕਲੀਨ ਕਰਦਾ। ਹੁਣ ਇਹ ਪਹਿਲੀ ਗੱਲ ਤਾਂ ਜਿਹੜੀ ਇਹ ਆਪਾਂ ਨੂੰ ਰੋਗ ਹੁੰਦਾ ਹੈ, ਵਾਤ ਪਿੱਤ ਦਾ ਪ੍ਰਕੋਪ ਵੱਧਦਾ, ਜੋ ਸਾਡੀ ਬਾਡੀ ਦੇ ਵਿੱਚ ਜ਼ਿਆਦਾ ਹਵਾ, ਗੈਸ, ਐਸਿਡਿਟੀ ਦੀ ਪ੍ਰੋਬਲਮ ਹੋ ਜਾਂਦੀ ਆ, ਤਾਂ ਸਾਡੀ ਸਾਰੀ ਬਾਡੀ ਦੇ ਵਿੱਚ ਵੀ ਕਈ ਵਾਰ ਪੇਨ ਹੋ ਜਾਂਦੀ ਹੈ ਤੇ ਜੁਆਇੰਟਸ ਦੇ ਵਿੱਚ ਤਾਂ ਹੋਣੀ ਹੋਣੀ ਹੈ, ਕਿਉਂਕਿ ਜੁਆਇੰਟਸ ਦੇ ਵਿੱਚ ਜਿਹੜਾ ਜਗ੍ਹਾ ਟਾਈਟ ਹੋਣ ਕਰਕੇ ਅਸੀਂ ਉਹਨੂੰ ਵਰਤਦੇ ਰਹਿੰਦੇ, ਵਰਤਦੇ ਰਹਿੰਦੇ ਹਾਂ, ਤਾਂ ਫਿਰ ਉਸ ਤੋਂ ਬਾਅਦ ਕੀ ਹੁੰਦਾ, ਉਹਦੇ ਵਿੱਚ ਇਹ ਸੁੱਕ ਜਾਂਦੀਆਂ, ਹੱਡੀਆਂ ਵੀ ਸੁੱਕ ਗਈਆਂ, ਨਾੜਾਂ ਵੀ ਸੁੱਕ ਗਈਆਂ, ਉਹਦੇ ਵਿੱਚ ਜਿਹੜੀ ਉਹਦੀ ਫਲੈਕਸੀਬਿਲਿਟੀ ਘੱਟ ਜਾਂਦੀ ਹੈਗੀ ਆ। ਤਾਂ ਇਹ ਬਹੁਤ ਹੀ ਜ਼ਿਆਦਾ ਵਧੀਆ ਚੀਜ਼ ਆ, ਹੋਮ ਰੈਮਡੀ ਆ, ਕੋਈ ਮਹਿੰਗੀ ਨਹੀਂ ਹੈਗੀ। ਘਰੋਂ ਚੀਜ਼ਾਂ ਚੱਕ ਕੇ ਆਪਾਂ ਇਹ ਸਾਰਾ ਸਮਾਨ ਆਪਣੇ ਕਿਚਨ ਦੇ ਵਿੱਚ ਪਿਆ ਹੀ ਹੁੰਦਾ, ਤਾਂ ਫ੍ਰੀ ਆਫ ਕਾਸਟ ਹੀ ਸਮਝ ਲਓ ਮੈਂ ਤਾਂ ਕਹੂੰਗੀ, ਕਿਉਂਕਿ ਮੇਥੇ ਵੀ ਪਏ ਹੁੰਦੇ ਇੰਨੇ ਕੁ, ਅਚਾਰ ਵਗੈਰਾ ਆਪਾਂ ਪਾਉਂਦੇ ਰਹਿੰਦੇ ਹਾਂ, ਹੈ ਨਾ? ਇੰਨੇ ਕੁ ਮੇਥੇ ਚੱਕੇ 20 ਗ੍ਰਾਮ ਕਿੰਨੇ ਕੁ ਕਿਤੇ ਹੁੰਦੇ ਆ? ਆਹ ਇੰਨੇ 20 ਗ੍ਰਾਮ ਆ ਇਹ ਪੂਰੇ ਤੋਲੇ ਹੋਏ, ਤੇ 20 ਗ੍ਰਾਮ ਅਜਵੈਨ ਆ ਤੇ 20 ਗ੍ਰਾਮ ਹੀ ਇਹ ਸੁੰਢ ਆ। ਹੁਣ ਜਦੋਂ ਤੁਸੀਂ ਇਹਨੂੰ ਗ੍ਰਾਈਂਡ ਕਰੋਗੇ ਚੰਗੀ ਤਰ੍ਹਾਂ, ਜਿਹੜਾ ਉੱਪਰ ਇਹਦੇ ਹੁਣ ਬੂਰਾ ਜਿਹਾ ਲਹਿ ਜਾਊਗਾ, ਅਸੀਂ ਉਹਨੂੰ ਵੀ ਨਹੀਂ ਸਿੱਟਦੇ, ਉਹਨੂੰ ਵੀ ਚਾਹ ਦੇ ਵਿੱਚ ਪਾ ਲੈਂਦੇ ਹਾਂ, ਕਿਉਂਕਿ ਅਦਰਕ ਤਾਂ ਆਪਾਂ ਪਾਉਣੇ ਹੀ ਪਾਉਣੇ ਆ। ਤੇ ਇਹ ਅਲਸੀ ਹੈ, ਦੇਖੋ ਪੂਰੀ 100 ਗ੍ਰਾਮ ਆ। ਤੇ ਵਿੱਚ ਇਹਦੇ ਤੁਸੀਂ ਇੱਕ ਸਪੂਨ ਹਲਦੀ ਐਡ ਜ਼ਰੂਰ ਕਰਨੀ ਹੈਗੀ ਸਾਰੇ ਮਿਸ਼ਰਣ ਦੇ ਵਿੱਚ। ਤੇ ਬਸ ਸਵੇਰ ਸ਼ਾਮ 40 ਮਿੰਟ ਪਹਿਲਾਂ ਤੁਸੀਂ ਖਾਣੇ ਤੋਂ ਲੈਣਾ, ਤਾਂ ਰਿਜ਼ਲਟ ਤੁਸੀਂ ਆਪਣੇ ਆਪ ਹੀ ਦੱਸੋਗੇ।
ਹੁਣ ਜਦੋਂ ਇਹ ਸਾਡੇ ਕੋਲੇ ਚੀਜ਼ਾਂ ਬਣ ਗਈਆਂ ਤਾਂ ਫਿਰ ਅਸੀਂ ਇਹਨਾਂ ਨੂੰ ਲੈਣਾ ਕਿੱਦਾਂ ਹੈਗਾ, ਠੀਕ ਆ? ਤਾਂ ਅਸੀਂ ਲੈਣਾ ਕਿਵੇਂ ਆ, ਮੈਂ ਤੁਹਾਨੂੰ ਲੈ ਕੇ ਵੀ ਦਿਖਾ ਦਿੰਨੀ ਆ ਕਿ ਤੁਹਾਨੂੰ ਇਹ ਨਾ ਲੱਗੇ ਕਿ ਮੈਂ ਤੁਹਾਡੇ ਨਾਲ ਕੋਈ ਫਰਾਡ ਕਰਦੀ ਹਾਂ, ਕਿਉਂਕਿ ਜਿਹੜੀ ਚੀਜ਼ ਮੈਂ ਆਪਣੇ ਤੇ ਅਪਲਾਈ ਕਰਦੀ ਹਾਂ, ਆਲਵੇਜ਼ ਮੈਂ ਤੁਹਾਡੇ ਨਾਲ ਉਹੀ ਚੀਜ਼ ਸ਼ੇਅਰ ਕਰਦੀ ਹਾਂ। ਇਹ ਨੁਸਖਾ ਜਿਹੜਾ ਸੀਗਾ ਮੈਨੂੰ ਮੇਰੀ ਇੱਕ ਡਾਇਰੀ 'ਚੋਂ ਲਿਖਿਆ ਲੱਭ ਗਿਆ, ਕਿਉਂਕਿ ਜਦੋਂ ਮੈਨੂੰ ਕੋਈ ਵੀ ਕੋਈ ਬਜ਼ੁਰਗ ਮਿਲਦੇ ਆ, ਵੱਡੇ ਜਾਂ ਕੋਈ ਛੋਟੇ, ਤਾਂ ਆਫਿਸ ਦੇ ਵਿੱਚ ਤਾਂ ਕੋਈ ਨਾ ਕੋਈ ਆਪਣਾ ਐਕਸਪੀਰੀਅੰਸ ਸ਼ੇਅਰ ਕਰਦਾ, ਤਾਂ ਮੈਂ ਉਦੋਂ ਹੀ ਉਹਨੂੰ ਨੋਟ ਡਾਊਨ ਕਰਦੀ ਹਾਂ। ਮੈਂ ਕਹਿੰਦੀ ਚਲੋ ਜਿਹੜੀ ਚੀਜ਼ ਦੀ ਮੈਨੂੰ ਜ਼ਰੂਰਤ ਨਹੀਂ ਆ, ਚਲੋ ਕਿਸੇ ਦੇ ਕੰਮ ਆ ਜਾਊਗੀ, ਤਾਂ ਆਪਾਂ ਉਹਨੂੰ ਅੱਗੇ ਸ਼ੇਅਰ ਕਰ ਦਾਂਗੇ। ਇਹ ਮੇਰੀ ਸ਼ੁਰੂ ਤੋਂ ਹੀ ਆਦਤ ਆ। ਚਲੋ ਹੁਣ ਤਾਂ ਮੇਰਾ ਚੈਨਲ ਵੀ ਬਣ ਗਿਆ, ਤਾਂ ਇਹ ਚੀਜ਼ਾਂ ਮੈਂ ਹੁਣ ਸ਼ੇਅਰ ਕਰਦੀ ਹਾਂ। ਤਾਂ ਇਹ ਹੁਣ ਅੱਜ ਹੈਗੀ ਗਰਮੀ, ਅੱਜ ਵੀ ਤੁਸੀਂ ਦੇਖੋ ਕਿ ਗਰਮੀ ਬਹੁਤ ਜ਼ਿਆਦਾ ਹੈ, ਤਾਂ ਸਰਦੀ ਦੇ ਵਿੱਚ ਤਾਂ ਅਸੀਂ ਇੱਕ ਚਮਚਾ ਪੂਰਾ ਲੈ ਸਕਦੇ ਹਾਂ, ਤੇ ਗਰਮੀ ਦੇ ਵਿੱਚ ਤੁਸੀਂ ਸਿਰਫ ਇਹਨੂੰ ਹਾਫ ਸਪੂਨ ਲੈਣਾ। ਹਾਫ ਵੀ ਨਹੀਂ ਲੈ ਸਕਦੇ ਤਾਂ ਬਿਲਕੁਲ ਤੁਸੀਂ ਇੰਨਾ ਕੁ ਲੈ ਲੈਣਾ। ਆ ਦੇਖੋ, ਇੰਨਾ ਕੁ, ਅੱਧੇ ਤੋਂ ਥੋੜਾ ਘੱਟ ਆ। ਤੇ ਇਦਾਂ ਲੈ ਕੇ ਤੁਸੀਂ ਇਹਨੂੰ ਕੋਸੇ ਪਾਣੀ ਨਾਲ ਇਹਨੂੰ ਤੁਸੀਂ ਲੈਣਾ। ਤੇ ਲੈਣਾ ਕਦੋਂ ਆ? ਸੁਬਾਹ। ਜੇ ਤਾਂ ਤੁਸੀਂ ਇਹਨੂੰ ਰੋਟੀ ਖਾਣ ਤੋਂ 40 ਮਿੰਟ ਪਹਿਲਾਂ ਲੈਂਦੇ ਹੋ ਤਾਂ ਵੀ ਵੈਲ ਐਂਡ ਗੁੱਡ ਆ। ਜੇ ਤੁਸੀਂ ਪਹਿਲਾਂ ਭੁੱਲ ਗਏ ਤਾਂ ਰੋਟੀ ਖਾਣ ਤੋਂ 40 ਮਿੰਟ ਬਾਅਦ ਲੈ ਸਕਦੇ ਆ। ਤੇ ਸਵੇਰ ਤੇ ਸ਼ਾਮ ਲੈਣੇ ਦੋਨੋਂ ਟਾਈਮ, ਤੇ ਕੋਸੇ ਪਾਣੀ ਦੇ ਨਾਲ ਲੈਣਾ, ਤੇ ਕੱਚ ਦੀ ਸ਼ੀਸ਼ੀ ਦੇ ਵਿੱਚ ਇਹ ਬਣਾ ਕੇ ਰੱਖ ਲੈਣਾ। ਇੱਕੋ ਵਾਰੀ ਤੁਹਾਨੂੰ ਇਹਦੀ ਲੋੜ ਪਊਗੀ, ਦੂਜੀ ਵਾਰੀ ਮੈਨੂੰ ਲੱਗਦਾ ਨਹੀਂ ਲੋੜ ਤੁਹਾਨੂੰ ਪਊਗੀ। ਹੁਣ ਜਿਹੜੀ ਇਹਦੇ ਵਿੱਚ ਆਪਾਂ ਅਲਸੀ ਪਾਈ, ਉਹਦਾ ਕੀ ਕੰਮ ਆ? ਅੱਛਾ ਹਾਂ, ਇਹਦੇ ਵਿੱਚ ਜਿਹੜੀਆਂ ਇਹ ਚੀਜ਼ਾਂ ਆਪਾਂ ਬਣਾ ਕੇ ਰੱਖਤੀਆਂ, ਜੇ ਤੁਸੀਂ ਖਾਣਾ ਖਾਣ ਤੋਂ 40 ਮਿੰਟ ਪਹਿਲਾਂ ਲੈਂਦੇ ਇਹਨੂੰ, ਤਾਂ ਜਿਹੜਾ ਤੁਹਾਨੂੰ weight lose ਦਾ ਇਹ ਬੋਨਸ ਮਿਲੂਗਾ, ਕਿਉਂਕਿ ਇਹਨਾਂ ਚੀਜ਼ਾਂ ਦੇ ਨਾਲ ਤੁਹਾਡਾ weight ਵੀ ਆਪਣੇ ਆਪ ਲੂਜ਼ ਹੋਊਗਾ, ਕਿਉਂਕਿ ਸਾਰੀਆਂ ਚੀਜ਼ਾਂ weight lose ਵਾਲੀਆਂ ਹੈਗੀਆਂ, ਅਜਵੈਣ ਵੀ, ਸੁੰਢ ਵੀ, ਮੇਥੇ ਵੀ ਤੇ ਅਲਸੀ ਵੀ। ਹੁਣ ਜਿਹੜੀ ਇਹ ਅਲਸੀ ਆ, ਅੱਜ ਕੱਲ੍ਹ ਇਹਦਾ ਬਹੁਤ ਜ਼ਿਆਦਾ ਵਧੀਆ ਤੁਸੀਂ ਸੁਣਦੇ ਹੀ ਹੋਵੋਗੇ ਸਾਰੇ ਕਿਤੇ, YouTube ਤੇ ਵੀ ਆ, ਹੋਰ ਵੀ ਟੀਵੀ ਤੇ ਵੀ ਆਉਂਦਾ ਰਹਿੰਦਾ, ਬੁੱਕਸ ਵਿੱਚ ਵੀ ਲਿਖਿਆ ਕਿ ਇਹ ਫਲੈਕਸ ਸੀਡ ਆ, ਜਿਹੜੇ ਕਿ ਓਮੇਗਾ 3 ਇਹਨਾਂ ਵਿੱਚ ਬਹੁਤ ਜ਼ਿਆਦਾ ਹੁੰਦਾ, ਤਾਂ ਇਹ ਸਾਡੇ ਜੁਆਇੰਟਸ ਨੂੰ ਗਰੀਸ ਪਹੁੰਚਾਉਂਦੇ ਆ, ਠੀਕ ਆ, ਉਹਦੀ ਮੋਬਿਲਿਟੀ ਵਧਾਉਂਦੇ ਆ। ਹੁਣ ਕਿੱਥੇ ਬਿਨਾਂ ਹੀ ਟਰਾਈ ਕੀਤੇ ਆਪਾਂ ਕਮੈਂਟ ਲਿਖਦੇ ਰਹਿੰਦੇ ਆ ਕਈ ਮੇਰੇ ਵੀਰ, ਤਾਂ ਮੈਂ ਉਹਨਾਂ ਨੂੰ ਇਹੀ ਗੁਜ਼ਾਰਿਸ਼ ਕਰੂੰਗੀ ਕਿ ਚੀਜ਼ ਟਰਾਈ ਕਰਨ ਦਾ ਕੋਈ ਹਰਜ ਨਹੀਂ ਹੁੰਦਾ ਤੇ ਕਮੈਂਟ ਲਿਖਣ ਤੇ ਇੱਕ ਸਕਿੰਟ ਲੱਗਦਾ, ਪਰ ਜਿਹੜੀ ਚੀਜ਼ ਨੂੰ ਅਸੀਂ ਅਪਲਾਈ ਕਰਨਾ, ਟਰਾਈ ਕਰਨਾ, ਬਣਾਉਣਾ, ਉਹਦੇ ਤੇ ਟਾਈਮ ਲੱਗਦਾ। ਤੇ ਮੈਂ ਚੀਜ਼ ਇਹ ਅਜ਼ਮਾਈ ਹੋਈ ਆ, ਮੈਨੂੰ ਫਰਕ ਪੈਣਾ ਸਟਾਰਟ ਹੋ ਗਿਆ, ਠੀਕ ਆ। ਤੇ ਅੱਜ ਮੈਨੂੰ 10-15 ਦਿਨ ਹੋ ਗਏ ਲੈਂਦੀ ਨੂੰ, ਤਾਂ ਮੈਂ ਅੱਗੇ ਨਾਲੋਂ ਕੁਛ ਠੀਕ ਆ, ਬਹੁਤ ਜ਼ਿਆਦਾ ਠੀਕ ਆ।
ਤੇ ਮੈਂ ਪੇਨ ਕਿਲਰ ਵੀ ਕੋਈ ਨਹੀਂ ਖਾਂਦੀ ਤੇ ਮੈਂ ਸਾਰੀਆਂ ਦਵਾਈਆਂ ਆਪਦੀਆਂ ਛੱਡਤੀਆਂ ਹੈਗੀਆਂ, ਜਿਹੜੀਆਂ ਮੈਨੂੰ ਨੀਂਦ ਤੋਂ, ਮੇਰੇ ਗੋਡੇ ਦੀ ਪ੍ਰੋਬਲਮ ਤੋਂ ਮੈਂ ਲੈਂਦੀ ਸੀ ਹੈਗੀ। ਤੇ ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਬਹੁਤ ਵਧੀਆ ਲੱਗੀ ਹੋਊਗੀ। ਜੇ ਵਧੀਆ ਲੱਗੀ ਤਾਂ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ, ਤਾਂ ਕਿ ਮੈਨੂੰ ਤੁਹਾਡੇ ਉਤਸ਼ਾਹ ਨਾਲ ਹੀ ਮੈਂ ਨਵੀਆਂ ਨਵੀਆਂ ਤੁਹਾਡੇ ਨਾਲ ਵੀਡੀਓਜ਼ ਲੈ ਕੇ ਆਉਂਦੀ ਰਵਾਂ ਤੇ ਤੁਹਾਨੂੰ ਚੰਗੀ ਇਨਫੋਰਮੇਸ਼ਨ ਦੇਵਾਂ ਤੇ ਮੈਂ ਖੁਦ ਇਨਕਰੇਜ ਹੁੰਦੀ ਰਵਾਂ। ਠੀਕ ਹੈ ਜੀ। ਤੇ ਇਹ ਕੋਈ ਮੈਨੂੰ ਨਹੀਂ ਹੈਗਾ ਵੀ ਲਾਲਚ ਨਹੀਂ ਆ, ਕਿਉਂਕਿ ਮੈਂ ਕੋਈ ਸਮਾਨ ਨਹੀਂ ਵੇਚਣਾ। ਆਨਲਾਈਨ ਮੈਂ ਦੇਖਦੀ ਹਾਂ ਕਿ ਲੋਕੀ ਥੋੜ੍ਹਾ ਜਿਹਾ ਦੱਸ ਕੇ ਆਪਣੇ ਪ੍ਰੋਡਕਟਾਂ ਦੇ ਡੱਬੇ ਦਿਖਾ ਦਿੰਦੇ ਆ ਵੀ ਤੁਸੀਂ ਆਹ ਸਾਡੇ ਤੋਂ ਪ੍ਰੋਡਕਟਸ ਮੰਗਾ ਲਓ, ਇਹ ਤੁਹਾਨੂੰ ਅਸਰ ਕਰਨਗੇ। ਇਹ ਕੋਈ ਚੀਜ਼ ਕਿਤੋਂ ਮੰਗਵਾਉਣੀ ਨਹੀਂ, ਕੁਛ ਕਰਨੀ ਨਹੀਂ, ਸਾਰੇ ਇਹਦੀਆਂ ਸਾਰੀਆਂ ਚੀਜ਼ਾਂ ਤੁਹਾਡੇ ਘਰ ਦੇ ਵਿੱਚ ਹੀ ਮੌਜੂਦ ਆ। ਤਾਂ।